ਵਿਖਾਵਾਂ ਊੜਾ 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 ਕੁਲਵੀਰ ਦਾ ਪੱਟਿਆ ਜੂੜਾ ਘੈਂਟ ਗੱਲਬਾਤ ਓਏ ਸਿੱਖ ਗਿਆ ਮੇਰਾ ਪਤਾ ਇੱਕ ਮਿੰਟ ਚ ਸਿੱਖ ਗਿਆ ਊੜਾ ਲਿਖਣਾ ਹੁਣ ਮੈਂ ਤੈਨੂੰ ਰੋਜ਼ ਸਿਖਾਇਆ ਕਰੂੰ ਅੱਛਾ ਊੜਾ ਐੜਾ ਵੀ ਲਿਖ ਹੁਣ ਊੜਾ ਇੱਥੇ ਵੀ ਲਿਖ ਕੇ ਵਿਖਾ ਇੱਥੇ ਵੀ ਲਿਖ ਕੇ ਵਿਖਾ ਮੈਂ ਇਹਦੇ ਪੁੱਤ ਨੂੰ ਸਾਰੀ ਪੰਜਾਬੀ ਸਿਖਾ ਦੂੰਗੀ ਊੜਾ ਊਠ ਐੜਾ ਅੱਖ ਇਹ ਆਏ ਆਏ ਆਏ, ਵਿਚਾਰੀ ਦੀ ਐੜਾ ਨਹੀਂ ਬੜਿਆ ਐੜਾ ਪਤਾ ਆਏ ਪਹਿਲੇ ਐਸੇ ਮੈਂ ਤੈਨੂੰ ਹੌਲੀ ਹੌਲੀ ਸਿੱਖੂਗਾ ਨਾ ਵਿਚਾਰਾ ਹਜੇ ਆਏਂ ਕਰਕੇ ਪਾ ਇਹਦੇ ਉੱਪਰ ਦੀ ਪਾ ਐੜਾ ਆਪਾਂ ਪੈਨਸਲ ਨਾਲ ਲਿਖਣਾ ਚਾਹੀਦਾ ਕੁਲਵੀਰ ਸ਼ੁਰੂਆਤ ਕਰਨੀ ਪੁੱਤ ਇਹ ਨੋ ਬੇਟਾ ਗਲਤ ਹੋ ਗਿਆ ਲੈ ਮੈਂ ਹੱਥ ਫੜ ਕੇ ਕਰਾਵਾਂ
ਊੜਾ ਲਿਖਣ ਲੱਗਾ ਕੁਲਵੀਰ। ਕੈਂਤ ਠੀਕ ਆ ਵੈਰੀ ਗੁੱਡ ਕੈਂਤ ਆ ਪੂਰਾ। ਐੜਾ ਨਿੱਕਾ ਜਿਹਾ ਪਤਾ। ਥੋੜਾ ਜਿਹਾ ਵੱਡਾ ਪਾਇਆ ਕਰਨਾ ਤੂੰ, ਜੇ ਸਿਖਾਉਣਾ ਉਹ ਤਾਂ ਵੱਡਾ ਪਾਦਾ ਉਹ ਨਿੱਕਾ ਪਾਉਣਾ।
ਇਹ ਐੜਾ ਅੱਖ
ਹੁਣ ਇੱਥੇ ਆਲ ਦੇ ਸਾਰੀ ਸਾਰੀ
ਹਾਂ ਊੜਾ ਊੜਾ ਲਿਖ ਲੈ ਅੱਜ ਤੇ ਹਾਂ ਸਾਰੇ ਊੜਾ ਊੜਾ ਲਿਖ ਲੈ ਅੱਜ ਤੂੰ ਊੜਾ ਸਿੱਖਿਆ ਨਾ ਫਿਰ ਊੜਾ ਊੜਾ ਪ੍ਰੈਕਟਿਸ ਹੋ ਜੂ ਤੇਰੀ ਊੜੇ ਦੀ ਇਹ ਇਹ ਤਾਂ ਲੈ ਜਾ ਲੈ ਜਾ ਲੈ ਜਾ ਤਾਂ ਵੈਰੀ ਗੁੱਡ ਚੱਲ ਸਾਰੇ ਇਹ ਕਰੀਏ ਨਾ ਪਤਾ ਬੀ ਫॉर ਬਾਲ ਨਹੀਂ ਬੇਟਾ
ਉਹ ਸੋਰੀ
ਕੋਈ ਨਾ ਕੋਈ ਨਾ ਅੱਗੇ ਪੜਾ
ਸੌਰੀ ਇੱਥੇ ਇੱਥੇ ਲਿਖ ਲੈ ਇੱਥੇ ਲਿਖ ਕੋਈ ਗੱਲ ਨਹੀਂ ਅੱਗੇ ਪਾ ਲਾ ਇੱਥੇ ਲਿਖ ਲੈ ਊੜਾ ਊਠ ਵੈਰੀ ਗੁੱਡ ਵੇਖਿਆ ਮੇਰੇ ਪੁੱਤ ਪੰਜਾਬੀ ਹੋ ਕੇ ਤੂੰ ਕਿਹਾ ਸੀ ਪੰਜਾਬੀ ਭੁੱਲ ਜੀਏ ਹੋ ਹੀ ਨਹੀਂ ਸਕਦਾ ਇਹ ਤਾਂ ਇਹ ਤਾਂ ਸਾਡੇ ਖੂਨ 'ਚ ਹੀ ਹੈ ਪੰਜਾਬੀ ਹਨਾ ਵੀ ਪਰ ਅਸੀਂ ਕਦੇ ਨਹੀਂ ਸਿੱਖੀ ਤਾਂ ਵੀ ਇੱਕ ਮਿੰਟ 'ਚ ਪਾ ਦਈਏ ਹਨਾ ਆਏ, ਊੜਾ ਊਠ ਵੈਰੀ ਗੁੱਡ ਬੇਟਾ ਬਹੁਤ ਚਾਅ ਕੁਲਵੀਰ ਨੂੰ ਊੜਾ ਸਿੱਖਣ ਦਾ ਓਏ ਆਹ ਕੀ ਥਰੀ ਦਾ ਕਰਤਾ ਤਾਂ ਨੂੰ ਲੈ ਜਾ ਲੈ ਜਾ ਆ ਇੱਥੋਂ ਲੈ ਜਾ ਲੈ ਜਾ ਲੈ ਜਾ ਲੈ ਜਾ ਚਾਲ ਸਹੀ ਹੈ ਸਹੀ ਹੈ ਕੁਲਵੀਰ ਆਈਡੀਆ ਵਧੀਆ ਸੀ ਨਾ 3 3 ਨੂੰ ਚੱਕ ਕੇ ਊੜਾ ਬਣਾ ਲਓ ਹਨਾ
Very good. ਕੈਂਤ।
ਮੰਮੀ ਇੱਥੇ ਦੀ ਹੋਣਾ
ਊੜਾ ਊਠ ਹੁੰਦਾ ਪੁੱਤ ਐੜਾ ਅੱਖ ਲਿਆ ਮੈਂ ਤੈਨੂੰ ਲੈ ਕੇ ਦੇਵਾਂ 6 ਕੁਲਵੀਰ ਨੇ 6 ਵੀ ਬਣਾਤਾ
ਇੱਥੇ ਤੇ ਆ ਇੱਥੇ
ਊੜਾ ਊੜਾ ਲਿਖ ਲਿਆ ਥੱਲੇ ਐੜਾ ਐੜਾ ਲਿਖੀਏ
ਆਹ ਥੱਲੇ ਤੇ ਚੀਚ
6 6 ਲਿਖਣਾ 3 ਚੱਲ 6 ਲਿਖ ਲਾ ਚੱਲ ਕੋਈ ਨਾ ਪੁੱਤ ਇਹ ਵੀ ਤਾਂ ਸਿੱਖ
ਸਾਰੀ ਲਾਈਨ ਸਾਰੀ ਲਾਈਨ ਜੇ ਰਾਜੇ ਰਾਜੇ।
ਚੰਗਾ ਜੈਬਰਾ ਜੈਬਰਾ ਲਿਖ ਲਈ 6।